ਅੱਜ ਦੁਪਹਿਰ ਸਮੇਂ ਗਿੱਦੜਬਾਹਾ ਨੇੜਲੇ ਪਿੰਡ ਕੋਟਭਾਈ ਦੇ ਸਟੇਟ ਬੈਂਕ ਆਫ ਪਟਿਆਲਾ ਦੇ ਵਿੱਚ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਦੋ ਗੁੱਟਾਂ ਦੇ ਵਿੱਚ ਜੰਮ ਕੇ ਲੜਾਈ ਹੋਈ, ਜਿਸ ਦੇ ਵਿੱਚ ਦੋਹਾਂ ਧਿਰਾਂ ਦੇ ਸਮਰਥਕ ਗੰਭੀਰ ਜ਼ਖਮੀ ਹੋਣ ਦੀ ਖਬਰ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅਸੀਂ ਤਾਂ ਨਹੀਂ, ਬੈਂਕ 'ਚ ਆਏ ਸੀਗੇ, ਬੇਟਾ ਤੇ ਮੈਂ ਪੈਸੇ ਕਢਾਈ ਜਾਂਦੇ ਸੀਗੇ, ਉੱਥੇ ਮਗਰ ਆ ਗਏ ਜੀ। ਮਗਰ ਆ ਗਏ ਤਾਂ ਪਰ- ਪਤਾ ਨਹੀਂ ਕੋਈ ਤਿਆਰੀ 'ਚ ਹੀ ਹੋ ਕੇ ਆਏ ਜੀ, ਕੋਲੇ ਸ- ਇਹਨਾਂ ਨੇ ਡਾਂਗਾ ਸੁੱਟੀਆਂ ਸੀ, ਉੱਥੇ ਲੜ ਪਏ, ਸਾਡੇ ਅੰਦਰ ਹੀ ਕੁੱਟਣ ਲੱਗ ਗਏ।
ਕਿੰਨੇ ਕੁ ਜਣੇ ਸੀ, ਕੀ ਕੁਛ?
ਇਹ ਇਹ ਚਾਰ ਪੰਜ ਜਣੇ ਸੀ।
ਕੀ ਕੌਣ ਸੀਗੇ ਬੰਦੇ?
ਇਹ ਪ- ਕੋਠਾਂ ਦੇ ਝਗੜਾਂ ਵਾਲਿਆਂ ਦੇ ਸੇਮ ਵਰਗੇ ਪੰਜ ਛੇ ਜਣੇ ਸੀ।
ਪਾਰਟੀ ਨਾਲ ਸੰਬੰਧ ਰੱਖਦੇ ਨੇ?
ਅਕਾਲੀ ਦਲ ਨਾਲ ਹੀ ਆ।
ਪਾਰਟੀ ਨਾਲ ਸੰਬੰਧ ਰੱਖਦੇ ਨੇ। ਕਿਉਂ ਮਾਰਿਆ ਗਿਆ ਤੁਹਾਡੇ ਤੇ?
ਆਹ ਸਾਡੀ ਰੰਜ ਸੀ ਆਈ ਪਿਛਲੀ, ਅਸੀਂ ਕੱਲ ਕਾਂਗਰਸੀ ਆ, ਉਹ ਅਕਾਲੀ ਹੈ, ਬਸ ਉਦੋਂ ਦਾ ਸਾਡੇ ਰੱਖਦੇ ਸੀ ਸਾਰਾ ਵੋਟਾਂ ਵਾਟਾਂ ਪਿੱਛੇ।
ਕਿਸ ਤਰ੍ਹਾਂ ਦੇ?
ਉਹਨਾਂ ਕੋਲੇ ਪਾਈਪਾਂ ਸੀ ਲੋਹੇ ਦੀਆਂ ਜੀ, ਡਾਂਗਾਂ ਸੀਗੀਆਂ, ਵਾਹੇ ਸੀ ਉਹਨਾਂ ਕੋਲੇ। ਆਉਣ ਸਾਰੀ ਸਾਨੂੰ ਕੁੱਟਣ ਲੱਗ ਗਏ।
ਹਾਂਜੀ ਸਰ, ਕੀ ਮਾਮਲਾ ਕੀ ਹੈ? ਕੌਣ ਸੀ ਬੰਦਾ, ਕਿੱਥੇ ਕੁੱਟਮਾਰ ਹੋਈ?
ਇਹ ਦੋਨੋਂ ਹੀ ਸਾਬਕਾ ਸਰਪੰਚ ਸੀ ਕੋਟਭਾਈ ਦੇ ਤੇ ਕੋਟਭਾਈ 'ਚ ਹੀ ਲੜਾਈ ਹੋਈ ਆ ਤੇ ਹਜੇ ਦੋਨੋਂ ਹੀ ਐਡਮਿਟ ਨੇ ਤੇ ਡਾਕਟਰ ਦੀ ਜਦੋਂ ਰਿਪੋਰਟ ਆਊਗੀ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਸਟਾਰਟ ਹੋਊਗੀ।
ਬੈਂਕ ਦੇ ਵਿੱਚ ਹੋਈ ਹੈ ਜੀ ਇਹ ਲੜਾਈ?
ਹਜੇ ਤੱਕ ਇਹੀ ਪਤਾ ਲੱਗਾ ਕਿ ਬੈਂਕ 'ਚ ਹੋਈ ਹੈ। ਬੈਂਕ ਵਾਲਿਆਂ ਤੋਂ ਵੀ ਸੀਸੀਟੀਵੀ ਫੁਟੇਜ ਅਸੀਂ ਕਢਾਵਾਂਗੇ ਤੇ ਜਿਸ ਤਰੀਕੇ ਦਾ ਮਾਮਲਾ ਹੋਊਗਾ, ਉਸ ਤਰੀਕੇ ਦਾ ਹੀ ਜਿਹੜਾ ਕੇਸ ਉਹ ਦਰਜ ਹੋਊਗਾ।
ਕੋਈ ਲੁੱਟ ਖਸੁੱਟ ਵਾਲੇ ਵਾਰਦਾਤ ਵੀ?
ਨਹੀਂ, ਇਦਾਂ ਦੀ ਕੋਈ ਗੱਲਬਾਤ ਨਹੀਂ।
ਗਿੱਦੜਬਾਹਾ ਤੋਂ ਸੋਨੀ ਡੱਲਾ ਦੀ report, Jagat Sewak web T V.
Audio Jungle.